ਅਵਾਰਾ ਪਸ਼ੂਆਂ ਦੇ ਕਾਰਨ ਦੱਸ ਦਈਏ ਕਿ ਰਾਜਵੀਰ ਜਵੰਦਾ ਦਾ ਐਕਸੀਡੈਂਟ ਹੋਇਆ ਤੇ ਉੱਥੇ ਹੀ ਅੱਜ ਪੰਜਾਬ ਨੂੰ ਬਹੁਤ ਵੱਡਾ ਘਾਟਾ ਜਿਹੜਾ ਕਿ ਪਿਆ। ਤੇ ਦੂਜੇ ਪਾਸੇ ਦੱਸ ਦਈਏ ਕਿ ਹੁਣ ਸਿਕੰਦਰ ਸਿੰਘ ਮਲੂਕਾ ਦਾ ਬਿਆਨ ਸਾਹਮਣੇ ਆ ਰਿਹਾ ਹੈ ਤੇ ਜਿਸ ਦੇ ਦੌਰਾਨ ਉਹਨਾਂ ਦਾ ਕਹਿਣਾ ਹੈ ਕਿ ਰਾਜਵੀਰ ਜਵੰਦਾ ਦਾ ਜਾਣਾ ਪੂਰੇ ਹੀ ਪੰਜਾਬ ਨੂੰ ਘਾਟਾ ਪਿਆ ਤੇ ਉੱਥੇ ਹੀ ਦੁੱਖ ਜਿਹੜਾ ਕਿ ਦੁੱਖ ਦਾ ਪ੍ਰਗਟਾਵਾ ਵੀ ਜਿਹੜਾ ਕਿ ਕੀਤਾ ਜਾ ਰਿਹਾ। ਤੇ ਅੱਜ ਹਮੇਸ਼ਾ ਦੇ ਲਈ ਰਾਜਵੀਰ ਜਵੰਦਾ ਜਿਹੜੇ ਕਿ ਦੁਨੀਆ ਨੂੰ ਅਲਵਿਦਾ ਕਹਿ ਚੁੱਕੇ ਨੇ ਤੇ ਦੂਜੇ ਪਾਸੇ ਹੁਣ ਸਿਕੰਦਰ ਸਿੰਘ ਮਲੂਕਾ ਨੇ ਕਿਹਾ ਹੈ ਕਿ ਜੋ ਅਵਾਰਾ ਪਸ਼ੂ ਨੇ ਉਹਨਾਂ ਨੂੰ ਲੈ ਕੇ ਜਿਹੜਾ ਕਿ ਧਿਆਨ ਦੇਣ ਦੀ ਲੋੜ ਹੈ ਤੇ ਜਿਸ ਦੇ ਦੌਰਾਨ ਉਹਨਾਂ ਦੇ ਵੱਲੋਂ ਬਿਆਨ ਤੇ ਅਪੀਲ ਕੀਤੀ ਜਾ ਰਹੀ। ਹੋਰ ਕੀ ਕੁਝ ਕਹਿਣਾ ਹੈ ਸਿਕੰਦਰ ਸਿੰਘ ਮਲੂਕਾ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਰਾਜਵੀਰ ਜੀ ਜਵੰਦਾ ਜੋ ਅੱਜ ਦੀ ਪੀੜ੍ਹੀ ਦੇ ਨੌਜਵਾਨ ਸਨ, ਜਿਨ੍ਹਾਂ ਤੋਂ ਪੰਜਾਬ ਨੂੰ ਬੜੀਆਂ ਆਸਾਂ ਸਨ, ਪੰਜਾਬੀ ਲਈ ਉਹਨਾਂ ਨੇ ਬੜਾ ਕੰਮ ਕੀਤਾ ਸੀ ਹਰ ਖੇਤਰ ਦੇ ਵਿੱਚ, ਛੋਟੀ ਉਮਰ ਦੇ ਵਿੱਚ ਹੀ ਵੱਡੀਆਂ ਮੱਲਾਂ ਮਾਰੀਆਂ ਸਨ। ਪਰ ਕੁਦਰਤ ਨੂੰ ਕੁਝ ਹੋਰ ਮਨਜ਼ੂਰ ਹੁੰਦਾ। ਭਾਵੇਂ ਇਹ ਉਹਨਾਂ ਦੀ ਮੌਤ ਆਪਣੀ ਸਥਾਈ ਨਹੀਂ ਸੀ, ਇਹ ਗਲਤੀ ਦੇ ਕਾਰਨ ਜਿਹੜੇ ਅੱਜ ਇੰਨੇ ਜਾਨਵਰ ਸੜਕਾਂ ਤੇ ਫਿਰਦੇ ਆ, ਉਹਨਾਂ ਦੇ ਕਾਰਨ ਉਹਦਾ ਜਿਹੜਾ ਦੁਖਦਾਈ ਦੇਹਾਂਤ ਹੋਇਆ, ਇਹਦੇ ਲਈ ਸਾਨੂੰ ਸੋਚਣਾ ਪਏਗਾ। ਪਰਸੋਂ ਮੈਂ ਹਸਪਤਾਲ ਦੇ ਵਿੱਚ ਵੀ ਸ਼ਾਮ ਨੂੰ ਜਾ ਕੇ ਉਹਨਾਂ ਦਾ ਪਤਾ ਕਰਕੇ ਆਇਆ ਸੀ। ਕੱਲ੍ਹ ਹੀ ਇਹ ਦੁਖਦਾਈ ਖਬਰ ਹੈ ਜਿਹੜੀ ਸਾਡੇ ਕੋਲ ਸਾਰਿਆਂ ਕੋਲੇ ਆ ਗਈ। ਲੱਗਦਾ ਤਾਂ ਸੀ ਕਿ ਹਾਲਤ ਬੜੀ ਕ੍ਰਿਟੀਕਲ ਹੈ, ਪਰ ਲੱਗਦਾ ਨਹੀਂ ਸੀ ਕਿ ਸਾਡੇ ਕੋਲੋਂ ਐਡੀ ਛੇਤੀ ਉਹ ਸਦਾ ਲਈ ਚਲੇ ਜਾਣਗੇ। ਪਰ ਜੋ ਪਰਮਾਤਮਾ ਨੂੰ ਮਨਜ਼ੂਰ ਆ ਹੋਈ ਹੁੰਦਾ ਉਹੀ ਹੈ। ਅੱਜ ਹਿੰਦੁਸਤਾਨ ਕਹਿੰਦੇ ਬਹੁਤ ਵੱਡੀ ਤਰੱਕੀ ਕਰ ਰਿਹਾ ਹੈ। ਹਿੰਦੁਸਤਾਨ ਤੀਜੀ ਤਾਕਤ ਬਣ ਰਿਹਾ ਦੁਨੀਆ ਦੀ ਅਰਥ ਵਿਵਸਥਾ ਦੀ, ਚੌਥੀ ਬਣ ਰਿਹਾ, ਹੁਣ ਪੰਜਵੀਂ ਬਣ ਗਿਆ। ਬੜੀਆਂ ਵੱਡੀਆਂ ਵੱਡੀਆਂ ਗੱਲਾਂ ਮਾਰੀਆਂ ਜਾ ਰਹੀਆਂ, ਪਰ ਮੈਨੂੰ ਬੜਾ ਦੁੱਖ ਹੈ ਕਿ ਇੱਥੇ ਇਨਸਾਨ ਦੀ ਕਦਰ ਘੱਟ ਹੈ, ਕੁੱਤਿਆਂ ਬਿੱਲਿਆਂ ਦੀ, ਜਾਨਵਰਾਂ ਦੀ ਕਦਰ ਜ਼ਿਆਦਾ ਹੈ ਇਸ ਮੁਲਕ ਦੇ ਵਿੱਚ। ਇਹ ਪਤਾ ਨਹੀਂ ਕਿਉਂ ਹੈ। ਮੈਨੂੰ ਦੁਨੀਆ ਦੇ ਬਹੁਤ ਮੁਲਕ ਵੇਖਣ ਦਾ ਮੌਕਾ ਮਿਲਿਆ, ਇਹੋ ਜਿਹੀ ਸਥਿਤੀ ਮੈਂ ਕਿਤੇ ਵੀ ਨਹੀਂ ਵੇਖੀ। ਚਾਈਨਾ ਸਾਥੋਂ ਵੱਡਾ ਮੁਲਕ ਹੈ, ਸਾਥੋਂ 2 ਸਾਲ ਮਗਰੋਂ ਆਜ਼ਾਦ ਹੋਇਆ, ਸਾਥੋਂ ਵੀ ਵੱਧ ਪਛੜੇ ਹੋਏ ਲੋਕ ਸਨ ਉੱਥੇ, ਤੇ ਆਬਾਦੀ ਵੀ ਸਾਡੇ ਜਿੰਨੀ ਹੈ ਉਹਨਾਂ ਦੀ, ਪੂਰਾ ਵਾਧੀ ਹੋਏਗੀ। ਉੱਥੇ ਇਹੋ ਜਿਹੀ ਕੋਈ ਗੱਲ ਨਹੀਂ। ਮੈਂ ਚਾਈਨਾ ਵੇਖਿਆ, ਉੱਥੇ ਨਾ ਕੋਈ ਕੁੱਤਾ ਬਿੱਲਾ ਸਾਨੂੰ ਕਿਤੇ ਟੱਕਰਿਆ, ਨਾ ਕੋਈ ਡੰਗਰ ਪਸ਼ੂ, ਗਾਂ, ਢੱਟਾ, ਹੋਰ ਇਹੋ ਜਿਹਾ ਕੋਈ ਟੱਕਰਿਆ, ਕੋਈ ਇਹੋ ਜਿਹੀ ਗੱਲ ਵੀ ਨਹੀਂ, ਤੇ ਨਾ ਕੋਈ ਅਫੜਾ ਦਫੜੀ ਵਾਲਾ ਮਾਹੌਲ ਉੱਥੇ ਸਾਨੂੰ ਵੇਖਣ ਨੂੰ ਮਿਲਿਆ। ਵਧੀਆ ਸਾਫ਼ ਸੁਥਰੀਆਂ ਸੜਕਾਂ, ਵਧੀਆ ਸਾਫ਼ ਸੁਥਰਾ ਮਾਹੌਲ, ਹਰ ਕਿਸਮ ਦਾ ਵਧੀਆ। ਜੇ ਚਾਈਨਾ ਸਾਥੋਂ ਮਗਰੋਂ ਆਜ਼ਾਦ ਹੋ ਕੇ, ਸਾਡਾ ਗੁਆਂਢੀ ਮੁਲਕ ਹੈ ਜਿਹੜਾ ਸਾਥੋਂ ਵੱਧ ਪਛੜਿਆ ਹੋਇਆ ਸੀ, ਉਹ ਇੰਨੀ ਤਰੱਕੀ ਕਰ ਸਕਦਾ, ਇੰਨਾ ਕੰਟਰੋਲ ਕਰ ਸਕਦਾ ਹਰ ਚੀਜ਼ ਦੇ ਉੱਤੇ, ਤੇ ਫਿਰ ਅਸੀਂ ਕਿਉਂ ਨਹੀਂ? ਐਵੇਂ ਫੋਕੀਆਂ ਗੱਲਾਂ ਹੀ ਮਾਰੀ ਜਾਂਦੇ ਹਾਂ ਨਾ ਅਸੀਂ। ਕਿੰਨੀਆਂ ਕਿੰਨੀਆਂ ਕੀਮਤੀ ਜਾਨਾਂ ਸਾਡੀਆਂ ਜਿਹੜੀਆਂ ਪਸ਼ੂ ਗਵਾ ਦਿੰਦੇ ਆ। ਕਦੇ ਨਿੱਕੇ ਜਿਹੇ ਬੱਚੇ ਨੂੰ ਕੁੱਤੇ ਚੱਕ ਕੇ ਲੈ ਜਾਂਦੇ ਤੇ ਖਾ ਜਾਂਦੇ ਉਹਨੂੰ। ਉਹਨਾਂ ਮਾਵਾਂ ਦਾ ਦਿਲ ਹੀ ਪਿੱਛੇ ਜਾਣ ਦਾ ਹੋਊ ਨਾ ਜਿਨ੍ਹਾਂ ਦਾ ਪੁੱਤ ਨੂੰ ਚੱਕ ਕੇ ਕੁੱਤੇ ਲੈ ਜਾਂਦੇ। ਕੁੱਤੇ ਦੀ ਕਦਰ ਹੈ, ਪੁੱਤ ਦੀ, ਬੰਦੇ ਦੀ ਕਦਰ ਹੈ ਨਹੀਂ। ਇਵੇਂ ਜੇ ਕੀ ਹੈ, ਗਾਈਆਂ, ਢੱਟੇ ਫਿਰਦੇ ਨੇ ਸਮਾਜ ਦੇ ਵਿੱਚ। ਇਹ ਸਰਕਾਰਾਂ ਦੀ ਡਿਊਟੀ ਹੈ, ਲੋਕਾਂ ਦੀ ਡਿਊਟੀ ਹੈ, ਇਹਨਾਂ ਨੂੰ ਸਾਂਭੋ, ਸਾਂਭੋ ਇਹਨਾਂ ਨੂੰ ਕਿਵੇਂ ਨਾ ਕਿਵੇਂ, ਜਾਂ ਤਾਂ ਫਿਰ ਇਹਨੂੰ ਸਾਂਭੋ, ਨਹੀਂ ਤਾਂ ਐ ਫਿਰ ਫਿਰਦੇ ਤਾਂ ਰੋਜ਼ ਹੀ ਕੀਮਤੀ ਜਾਨਾਂ ਕਦੇ ਸਾਈਕਲ ਵਾਲੇ ਦੇ ਮਾਰੀ ਟੱਕਰ, ਉਹਨੂੰ ਮਾਰਤਾ, ਕਦੇ ਮੋਟਰਸਾਈਕਲ ਵਾਲੇ ਦੇ ਮਾਰੀ ਟੱਕਰ, ਉਹਨੂੰ ਮਾਰਤਾ, ਕਦੇ ਕਾਰ 'ਚ ਮਾਰੀ, ਕਦੇ ਲੰਘਦੇ ਨੂੰ ਮਗਰ ਪੈ ਗਏ। ਜਾਣੀ ਇੰਨਾ ਹੈਗਾ ਜ਼ਿਆਦਾ ਹੋ ਗਿਆ, ਸੜਕਾਂ ਦੇ ਉੱਤੇ ਲੰਘਣ ਨਹੀਂ ਦਿੰਦੇ ਹੁਣ ਕੁੱਤੇ ਵੀ ਤੇ ਡੰਗਰ ਵੀ ਬੰਦੇ। ਸੋ ਇਹ ਮੁਲਕ ਕਿਹੋ ਜਿਹਾ ਮੁਲਕ ਹੈ? ਇੱਥੇ ਦੁਨੀਆ ਦੇ ਵਿੱਚ ਸਾਰੇ ਦੇ ਇਨਸਾਨ ਦੀ ਕੀਮਤੀ ਜਾਨ ਗਿਣੀ ਜਾਂਦੀ ਹੈ, ਇਨਸਾਨ ਨੂੰ ਸਭ ਤੋਂ ਵੱਧ ਕੀਮਤੀ ਗਿਣਿਆ ਜਾਂਦਾ ਹੈ। ਪਰ ਸਾਡਾ ਮੁਲਕ ਵੱਖਰੀ ਕਿਸਮ ਦਾ ਮੁਲਕ ਹੈ ਇਹ, ਜਿਹੜਾ ਇੱਥੇ ਕੁੱਤਿਆਂ ਦੀ ਕਦਰ ਜ਼ਿਆਦਾ ਹੈਗੀ ਹੈ, ਇੱਥੇ ਡੰਗਰ ਪਸ਼ੂਆਂ ਦੀ ਕਦਰ ਜ਼ਿਆਦਾ ਹੈ, ਬੰਦਿਆਂ ਦੀ ਇੱਥੇ ਕੋਈ ਕਦਰ ਨਹੀਂ। ਬੰਦੇ ਦੇ ਮਰੇ ਤੋਂ ਕੋਈ ਗੱਲ ਨਹੀਂ, ਬਾਅਦ ਚ ਅਸੀਂ ਕਰਦੇ ਹਾਂ ਸਾਰਾ, ਫਿਰ ਹੱਥ ਪੱਲੇ ਕੁਛ ਆਉਂਦਾ ਨਹੀਂ। ਸੋ ਸਰਕਾਰ ਨੂੰ ਇੱਧਰ ਸੋਚਣਾ ਚਾਹੀਦਾ ਹੈ। ਸਾਰੇ ਸੂਬੇ ਦੇਸ਼ ਦੇ ਵਿੱਚ ਹੀ ਹੈ, ਇਕੱਲੇ ਪੰਜਾਬ ਦੇ ਵਿੱਚ ਨਹੀਂ ਹੈ, ਸਾਰੇ ਦੇਸ਼ ਦੇ ਵਿੱਚ ਹੀ ਇਹ ਹਾਲਤ ਹੈ ਇੱਥੇ। ਤੇ ਸੋ ਇਹਨੂੰ ਤੁਰੰਤ ਸੁਧਾਰਨਾ ਚਾਹੀਦਾ। ਜਿੰਨੇ ਵੀ ਅਵਾਰਾ ਕੁੱਤੇ ਫਿਰਦੇ ਨੇ, ਇਹਨਾਂ ਨੂੰ ਵੀ ਜਦ ਤੱਕ ਬੰਦਾ ਬੰਨ੍ਹ ਕੇ ਰੱਖੇ, ਨਹੀਂ ਇਹਨੂੰ ਕੋਈ ਸਾਂਝੀਆਂ ਥਾਵਾਂ ਤੇ ਰੱਖੋ, ਖੁੱਲ੍ਹੇ ਨਹੀਂ ਛੱਡਣ ਦੇਣੇ ਚਾਹੀਦੇ। ਇਵੇਂ ਜੀ ਕਿ ਅਵਾਰਾ ਜਿਹੜੇ ਪਸ਼ੂ ਹੈ, ਇਹਨਾਂ ਦਾ ਵੀ ਕੋਈ ਨਾ ਕੋਈ ਇੰਤਜ਼ਾਮ ਕਰਨਾ ਚਾਹੀਦਾ। ਲੋਕਾਂ ਦੀਆਂ ਕੀਮਤੀ ਜਾਨਾਂ ਅਜਾਈਂ ਨਹੀਂ ਗਵਾਉਣੀਆਂ ਚਾਹੀਦੀਆਂ। ਇਹਨਾਂ ਸਾਰੇ ਕੰਮਾਂ ਲਈ ਕਿਸੇ ਵੀ ਸੂਬੇ ਵਿੱਚ ਕਿਸੇ ਦੀ ਵੀ ਸਰਕਾਰ ਹੈ, ਉਹ ਹੀ ਦੋਸ਼ੀ ਹੈ ਉਹਦੇ ਵਿੱਚ।